ਅੱਜ ਅਸੀਂ ਹਲਕਾ ਪੂਰਬੀ ਦੇ ਅ, ਅ, ਆਪਣਾ ਹਲਕਾ ਪੂਰਬੀ ਦੇ ਨਿਊ ਅੰਮ੍ਰਿਤਸਰ ਇਲਾਕੇ ਵਿੱਚ ਪਹੁੰਚੇ ਆ, ਜਿੱਥੇ ਇੱਕ ਵਿਸ਼ਾਲ ਰੈਲੀ ਗੁਰਜੀਤ ਸਿੰਘ ਔਜਲਾ ਦੇ ਹੱਕ ਵਿੱਚ ਕੀਤੀ ਗਈ ਹੈ ਤੇ ਇੱਥੇ ਜੁਗਲ ਕਿਸ਼ੋਰ ਸ਼ਰਮਾ ਜੀ, ਜਿਹੜੇ ਪੂਰਵ ਐਮਐਲਏ ਵੀ ਨੇ ਔਰ ਇੱਕ ਵਰਿਸ਼ਟ ਜਿਹੜੇ ਕਾਂਗਰਸੀ ਨੇਤਾ ਨੇ, ਆਪਾਂ ਇਹਨਾਂ ਨੂੰ ਅ, ਆਪਣਾ ਜੇ ਅ, ਰਾਜਨੀਤੀ ਦੇ ਬਾਬਾ ਬੋਹੜ ਕਿਹਾ ਜਾਵੇ ਤੇ ਕੋਈ ਵੱਡੀ ਗੱਲ ਨਹੀਂ ਹੋਊਗੀ, ਤੇ ਸਾਡੇ ਨਾਲ ਅੱਜ ਇੱਥੇ ਪਹੁੰਚੇ ਨੇ ਵਿਸ਼ੇਸ਼ ਤੌਰ ਤੇ। ਔਰ ਇੱਥੇ ਵੇਖਿਆ ਜਾਵੇ ਤੇ ਵੱਡੀ ਗਿਣਤੀ ਵਿੱਚ ਕਾਫੀ ਭੀੜ ਵੀ ਇਕੱਠੀ ਹੋਈ ਆ ਇੰਨੀ ਗਰਮੀ ਦੇ ਬਾਵਜੂਦ। ਤੇ ਪੰਜਾਬ ਕੇਸਰੀ ਜਗਬਾਣੀ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਰ।
Thank you ਜੀ।
ਤੇ ਮੈਂ ਅ, ਜਾਣਨਾ ਚਾਹੁੰਦੀ ਕਿ ਰੈਲੀ ਬਾਰੇ ਪੁੱਛਣਾ ਚਾਹੁੰਦੀ ਹਾਂ ਔਰ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਇਹਦੇ ਬਾਰੇ ਜਾਣਨਾ।
ਦੇਖੋ ਜੀ, ਗੁਰਜੀਤ ਸਿੰਘ ਔਜਲਾ ਐਤਕੀ ਤੀਸਰੀ ਵਾਰ ਇਲੈਕਸ਼ਨ ਲੜ ਰਹੇ ਨੇ ਔਰ ਮੈਂ ਵੇਖਿਆ, ਕਿਉਂਕਿ ਮੈਨੂੰ ਕਾਫੀ ਹਲਕਿਆਂ 'ਚ ਜਾਣ ਦਾ ਮੌਕਾ ਮਿਲਦਾ ਹੈ। ਆ ਹੁਣ ਮੈਂ ਸਾਊਥ ਤੋਂ ਹੋ ਕੇ ਇੱਥੇ ਆਇਆ, ਵੈਸਟ 'ਚ ਜਾਣਾ ਹੈ। ਉਹ ਜਿੱਥੇ ਵੀ ਗਿਆ ਹੈ, ਉੱਥੇ ਬਹੁਤ ਜ਼ਿਆਦਾ ਲੋਕਾਂ ਦਾ ਰਿਸਪੌਂਸ ਹੈ। ਲੋਕ ਉਹਨਾਂ ਦੇ ਕੀਤੇ ਹੋਏ ਕੰਮ ਤੋਂ ਬਹੁਤ ਖੁਸ਼ ਨੇ ਔਰ ਇਹ ਮੈਂ ਸਮਝਦਾ ਹਾਂ ਕਿ ਉਹਨਾਂ ਨੂੰ ਆਸ਼ੀਰਵਾਦ ਲੋਕਾਂ ਦਾ ਮਿਲਣਾ ਹੀ ਮਿਲਣਾ ਹੈ।
ਜੀ ਜੀ, ਠੀਕ ਹੈ।
ਹਾਂਜੀ।
ਨਾਲ ਹੀ ਅ, ਮੈਡਮ, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਰਸ਼ਮੀ ਰਲਨ ਹੈ। ਮੈਂ ਜਾਗਰਤੀ ਜੀਵਨ ਵੈਲਫੇਅਰ ਸੁਸਾਇਟੀ ਵੱਲੋਂ ਹਾਂ।
ਹਾਂਜੀ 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 ਹਾਂਜੀ।
ਮੈਂ ਕੈਸ਼ੀਅਰ ਹਾਂ। ਇਹ ਮੇਰੇ ਪ੍ਰੈਜ਼ੀਡੈਂਟ ਨੇ, ਨਾਲ ਮੇਰੇ ਭੁਪਿੰਦਰਪਾਲ ਨੇ।
ਆਪਾਂ ਕਿਉਂ ਚਾਹੁੰਦੇ ਕਿ ਔਜਲਾ ਸਾਹਿਬ ਹੀ ਆਣ, ਹੋਰ ਵੀ ਪਾਰਟੀਆਂ ਨੇ, ਕੀ ਤੁਸੀਂ ਉਹਨਾਂ ਤੋਂ ਖੁਸ਼ ਨਹੀਂ ਜੇ?
ਕਰਨਾ ਚਾਹੁੰਦੇ ਹਾਂ ਕਿਉਂਕਿ ਉਹਨਾਂ ਨੇ ਬਹੁਤ ਸਾਰੇ ਕੰਮ ਕੀਤੇ ਹੈ।
ਹਾਂਜੀ।
ਏਅਰਪੋਰਟ ਦਾ ਕਈ ਕਾਫੀ ਅ, ਜਿਵੇਂ ਮੁਸ਼ਕਲਾਂ ਦਾ ਹੱਲ ਕੀਤਾ ਉਹਨਾਂ ਨੇ। ਅਸੀਂ ਚਾਹੁੰਦੇ ਹਾਂ ਕਿ ਔਜਲਾ ਸਾਹਿਬ ਦੁਬਾਰਾ ਆਉਣ ਤੇ ਕਾਂਗਰਸ ਨੂੰ ਅੱਗੇ ਜਿਤਾਉਣ, ਦੁਬਾਰਾ ਕਾਂਗਰਸ ਆਵੇ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹੀ ਅੱਗੇ ਆਉਣ ਤੇ ਸਾਡੀਆਂ ਮੁਸ਼ਕਲਾਂ ਵੀ ਸਾਡੀਆਂ ਸੋਲਵ ਕਰਨ। ਅਸੀਂ ਸਾਡੀ ਜਿਹੜੀ ਮਹਿਲਾ ਸਮ- ਜਿਹੜੀ ਸੁਸਾਇਟੀ ਹੈ, ਉਹਨੂੰ ਅੱਗੇ ਲੈ ਕੇ ਜਾਣ ਤੇ ਸਾਡੀਆਂ ਪ੍ਰੋਬਲਮ ਸੋਲਵ ਕਰਨ। Thank you.
ਇਹ ਹੈ ਆਮ ਆਦਮੀ ਪਾਰਟੀ ਦੀ ਜਾਂ ਸਰਕਾਰ ਆਈ ਆ ਜਾਂ ਉਸ ਤੋਂ ਪਹਿਲਾਂ ਵਾ, ਕੀ ਲੋਕਾਂ 'ਚ ਕੋਈ ਸੈਟੀਸਫੈਕਸ਼ਨ ਨਹੀਂ ਹੈਗੀ, ਜਿਹੜਾ ਹੁਣ ਆਵਾਜ਼ ਆ ਰਹੀ ਆ ਕਿ ਤੀਜੀ ਵਾਰੀ ਵੀ ਔਜਲਾ ਹੀ ਆਉਣਗੇ?
ਉਹਦਾ ਕਾਰਨ ਦੇਖੋ, ਸਮੱਸਿਆ ਹੀ ਸਮੱਸਿਆ ਨੇ।
ਹਾਂਜੀ
ਨਾ ਤੇ ਪੰਜਾਬ ਸਰਕਾਰ ਨੇ ਕੋਈ ਸਮੱਸਿਆ ਦੂਰ ਕੀਤੀ, ਨਾ ਹੀ ਸੈਂਟਰ ਸਰਕਾਰ ਨੇ ਸਮੱਸਿਆ ਦੂਰ ਕੀਤੀ। ਸੈਂਟਰ ਸਰਕਾਰ ਨੇ ਜੋ ਕਿਹਾ ਸੀ, ਇੱਕ ਕੰਮ ਨਹੀਂ ਕੀਤਾ। ਉਸੇ ਤਰ੍ਹਾਂ ਜਿਹੜੀ ਪੰਜਾਬ ਵਿੱਚ ਆਪ ਦੀ ਸਰਕਾਰ ਹੈ, ਉਹਨੇ ਕਿਹਾ ਸੀ ਕਿ ਵੀ ਅਸੀਂ ਜਿਹੜਾ ਹੈ ਹਰ ਅਹ, ਵ- ਵ- ਮਹਿਲਾ ਨੂੰ ਇੱਕ ਹਜ਼ਾਰ ਰੁਪਇਆ ਮਹੀਨਾ ਦੇ ਦਿਆਂਗੇ, ਬਿਲਕੁਲ ਨਹੀਂ ਦਿੱਤਾ।
ਹਾਂਜੀ ਹਾਂਜੀ।
ਇਸ ਤਰ੍ਹਾਂ ਉਹਨਾਂ ਨੇ ਕਈ ਵਾਅਦੇ ਕੀਤੇ, ਸਾਰੇ ਝੂਠੇ ਵਾਅਦੇ ਹੋਏ ਔਰ ਮੋਦੀ ਤੋਂ ਸਭ ਤੋਂ ਵੱਡਾ ਝੂਠਾ ਹੈ ਤੇ ਇਸ ਕਰਕੇ ਲੋਕੀ ਸੈਟੀਸਫਾਈ ਨਹੀਂ ਹੈ। ਅੱਜ ਦੇਸ਼ ਦੇ ਵਿੱਚ ਲੋਕ, ਨੌਜਵਾਨ ਬੇ- ਜਿਹੜੇ ਹੈ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਅੱਜ ਮਹਿੰਗਾਈ ਇਸ ਟੌਪ ਤੇ ਪਹੁੰਚ ਗਈ ਹੈ। ਅੱਜ ਦੇਸ਼ ਦੇ ਵਿੱਚ ਹਰ ਜਗ੍ਹਾ ਦੇ ਉੱਤੇ ਇੰਨੀ ਹੈ ਕਿ ਲੋਕਾਂ ਨੂੰ ਰਹਿਣਾ ਮੁਸ਼ਕਲ ਹੋ ਰਿਹਾ ਹੈ। ਨਾਰੀ ਸ਼ਕਤੀ ਦੀ ਜਿਹੜੀ ਹੈ, ਉਹਨਾਂ ਨੂੰ ਇੱਜ਼ਤ ਦਾ ਜਿਹੜਾ ਹੈ, ਉਹ ਅੱਜ ਲੋਕਾਂ ਨੂੰ ਨਹੀਂ ਮਿਲਦਾ ਪੂਰਾ ਸਤਿਕਾਰ।
ਸਾਡੇ ਵੀਰ ਜਿਹੜੇ ਪਿੱਛੇ ਖੜੇ ਨੇ, ਕਿਰਪਾ ਕਰਕੇ ਖਾਲੀ ਪਈਆਂ ਕੁਰਸੀਆਂ ਤੇ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰੋ। ਔਜਲਾ ਸਾਹਿਬ ਨਿਊ ਅੰਮ੍ਰਿਤਸਰ ਦੇ ਨੇੜੇ ਤੇੜੇ ਪਹੁੰਚਣ ਵਾਲੇ ਨੇ, ਸਿਰਫ ਦੋ ਤਿੰਨ ਮਿੰਟ ਦੀ ਗੱਲ ਹੈ।
ਔਰ ਮੈਂ ਸਮਝਦਾ ਤੁਸੀਂ ਰੋਜ਼ ਨਿਊਜ਼ ਵੇਖਦੇ ਹੋ, ਕਿਤੇ ਕੋਈ ਨਾ ਕੋਈ ਕਤਲ, ਕਿਤੇ ਨਾ ਕਿਤੇ ਕੋਈ ਐਸੀ ਘਟਨਾ ਹੋ ਜਾਂਦੀ ਹੈ ਜਿਹਦੇ ਵਿੱਚ ਪੰਜਾਬ ਵੀ ਸ਼ਰਮਸਾਰ ਹੁੰਦਾ ਹੈ ਔਰ ਹਿੰਦੁਸਤਾਨ ਵੀ ਸ਼ਰਮਸਾਰ ਹੁੰਦਾ ਹੈ।
ਸੋ ਆਪ ਜੀ ਜਿਹੜੇ ਬਾਹਰ ਖੜੇ ਹੋ, ਕੁਰਸੀਆਂ ਤੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ।
ਔਰ ਮੈਂ ਇਸ ਤੋਂ ਇਹ ਵੀ ਕਹਾਂਗਾ ਕਿ ਇਹ ਜਿਹੜੀ ਸਰਕਾਰ ਹੈ, ਚਾਹੇ ਆਪ ਦੀ ਸਰਕਾਰ ਹੈ, ਚਾਹੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ, ਇਹ ਨਿਕਾਮ ਨਕਮੀ ਸਾਬਤ ਹੋਈ ਹੈ। ਹੁਣ ਲੋੜ ਹੈ ਇੰਡੀਆ ਸਰਕਾਰ ਨੂੰ ਬਣਾਉਣ ਦੀ, ਜਿਨ੍ਹਾਂ ਨੇ ਕਿਹਾ ਹੈ ਕਿ ਅਸੀਂ ਨੌਜਵਾਨਾਂ ਨੂੰ ਨੌਕਰੀ ਵੀ ਦਿਆਂਗੇ, ਅਸੀਂ ਨੌਜਵਾਨਾਂ ਨੂੰ ਅੱਗੇ ਵੀ ਲੈ ਕੇ ਜਾਵਾਂਗੇ, ਅਸੀਂ ਨੌਜਵਾਨਾਂ ਨੂੰ, ਸੈਨਿਕਾਂ ਨੂੰ ਵੀ।
ਥੋੜੇ ਦਿਨ ਬਾਕੀ ਨੇ।
ਦੇਖੋ ਕਿ ਔਜਲਾ ਸਾਹਿਬ ਦੀਆਂ ਇੰਨੀਆਂ ਮੀਟਿੰਗਾਂ ਸੀ, ਆਲਰੇਡੀ ਪੌਣੇ ਦੋ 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 ਘੰਟੇ ਲੇਟ ਚੱਲ ਰਹੇ ਆ।
ਇਹਨਾਂ ਨੇ ਬੀਜੇਪੀ ਦਾ ਜਿਹੜਾ ਰਜਿੰਦਰ ਮੋਹਨ ਸਿੰਘ ਛੀਨਾ ਸੀਗਾ, ਉਹਨੂੰ ਦੋ ਲੱਖ ਵੋਟਾਂ ਦੇ ਕਰੀਬ ਇਹਨਾਂ ਨੇ ਹਰਾਇਆ।
ਜੇ ਇੱਥੇ ਪ੍ਰੋ- ਸਾਡਾ ਛੇ ਵਜੇ ਦਾ ਟਾਈਮ ਸੀ, ਅੱਜ ਸਾਢੇ ਅੱਠ ਹੋ ਗਏ ਆ।
ਐਂਡ ਆਫਟਰ that ਦੋ ਹਜ਼ਾਰ ਉੱਨੀ ਦੀ ਜਿਹੜੀ ਪਾਰਲੀਮੈਂਟ ਇਲੈਕਸ਼ਨ ਆਈ, ਦਿੱਲੀ ਵਾਲਿਆਂ ਨੇ ਜਿੱਦਾਂ ਐਤਕੀ ਭੇਜਿਆ ਇਹਨਾਂ ਨੇ ਮਿਸਟਰ ਸੰਧੂ, ਸੀਨੀਅਰ ਆਈਏਐਸ ਆਫੀਸਰ,
ਅਸੀਂ ਢਾਈ ਢਾਈ ਘੰਟੇ ਪ੍ਰੋਗਰਾਮਾਂ ਤੇ ਲੇਟ ਚੱਲ ਰਹੇ ਹਾਂ। ਔਜਲਾ ਸਾਹਿਬ ਨੂੰ ਲੋਕ ਇੰਨਾ ਪਿਆਰ ਕਰ ਰਹੇ ਆ ਕਿ ਸਾਡੀ ਜਿੱਥੇ ਅਸੀਂ ਪੰਜ ਪੰਜ ਸ਼ਾਮ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਪੰਜ ਪ੍ਰੋਗਰਾਮ ਰੱਖੇ ਸੀ, ਉਹਦੇ ਵਿੱਚ ਸਾਨੂੰ ਵਿੱਚ ਵਿੱਚ ਲੋਕ ਰੋਕ ਰਹੇ ਨੇ, ਉਹਨਾਂ ਦਾ ਸਵਾਗਤ ਕਰ ਰਹੇ ਨੇ।
ਇਹਨਾਂ ਨੇ ਇੱਕ ਹਰਦੀਪ ਸਿੰਘ ਪੁਰੀ, ਜਿਹੜੇ ਕਿ ਕੈਬਨਿਟ ਮੰਤਰੀ ਵੀ ਬਾਅਦ ਚ ਬਣੇ ਰਾਜ ਸਭਾ ਚੋਂ ਜਾ ਕੇ, ਉਦੋਂ ਔਜਲਾ ਸਾਹਿਬ ਨੇ ਸਾਢੇ ਚਾਰ ਲੱਖ ਵੋਟ ਜਿਹੜੀ ਗੇਨ ਕੀਤੀ
ਔਰ ਇਸ ਕਰਕੇ ਅਸੀਂ ਤੁਸੀਂ ਵੇਖ ਰਹੇ ਹੋ ਕਿ ਮਾਹੌਲ ਬਣ ਰਿਹਾ, ਲੋਕ ਔਜਲਾ ਸਾਹਿਬ ਨਾਲ ਪਿਆਰ ਕਰ ਰਹੇ ਨੇ। ਔਰ ਜਿਸ ਦਿਨ ਤੋਂ ਟਿਕਟ ਲੈ ਕੇ ਆਏ ਸੀ, ਅਸੀਂ ਉਸ ਦਿਨ ਤੋਂ ਜਿੱਤ ਦਾ ਆਗਾਜ਼ ਲੈ ਕੇ ਚੱਲ ਰਹੇ ਸੀ।
ਨਿਊ ਅੰਮ੍ਰਿਤਸਰ ਦਾ ਓਨਾ ਵਿਕਾਸ ਨਹੀਂ ਹੋ ਪਾਇਆ ਜਿੰਨਾ ਚਾਹੀਦਾ ਸੀਗਾ।
ਤੇ ਹਰਦੀਪ ਪੁਰੀ ਜੀ ਨੂੰ ਹਰਾ ਕੇ ਵਾਪਸ ਗੋਲਡਨ
ਕੌਣ ਕਹਿ ਰਿਹਾ ਕਿ ਵਿਕਾਸ ਨਹੀਂ ਹੋ ਪਾਇਆ? ਨਿਊ ਅੰਮ੍ਰਿਤਸਰ ਦਾ ਜਦੋਂ ਮੈਂ ਤੁਹਾਡਾ ਦਾਸ ਚੇਅਰਮੈਨ ਸੀ, ਉਦੋਂ ਕੀ ਨਹੀਂ ਹੋਇਆ?
ਸੋ ਮੇਰਾ ਇਹ ਦੱਸਣ ਦਾ ਭਾਵ ਇਹ ਹੈ ਕਿ ਇਹ ਐਕਚੁਅਲੀ ਇਹ ਆਮ ਪਰਿਵਾਰ ਚੋਂ, ਕਿਸਾਨ ਪਰਿਵਾਰ ਚੋਂ ਉੱਠ ਕੇ ਅਸਲ ਆਮ ਆਦਮੀ ਇਹ ਲੋਕ।
ਗੁਰੂ ਨਗਰੀ ਇਹ ਨਿਊ ਅੰਮ੍ਰਿਤਸਰ ਦੇ ਲੋਕ ਦੱਸ ਸਕਦੇ ਨੇ। ਇੱਥੋਂ ਦੀਆਂ ਸੜਕਾਂ ਬਣਾ ਕੇ ਦਿੱਤੀਆਂ, ਸੱਤ ਏਕੜ ਦਾ ਪਾਰਕ ਬਣਾ ਕੇ ਦਿੱਤਾ, ਇਹ ਤੁਹਾਡੇ ਕਮਿਊਨਿਟੀ ਹਾਲ ਬਣਾ ਕੇ ਦਿੱਤਾ। ਲੇਕਿਨ ਇਹ ਸਰਕਾਰ ਦੀ ਸੋਚ ਗਲਤ ਸੀ ਕਿ ਕਿਤੇ ਕ੍ਰੈਡਿਟ ਜਿਹੜਾ ਕਾਂਗਰਸੀਆਂ ਨੂੰ ਮਿਲ ਜੇ, ਕਮਿਊਨਿਟੀ ਹਾਲ ਰੋਕ ਦਿੱਤਾ ਗਿਆ, ਸੱਤ ਏਕੜ ਦਾ ਕੰਮ ਰੋਕਿਆ ਗਿਆ।
ਸੋ ਮੈਂ ਮੈਂ ਤੇ ਔਜਲਾ ਜੀ ਕਾਲਜ ਲਗਭਗ ਇੱਕ ਦੋ ਸਾਲ ਦਾ ਫਰਕ ਸੀਗਾ ਸਾਡਾ, ਮੈਂ ਇੱਕ ਦੋ ਸਾਲ ਥੋੜਾ ਜਿਹਾ ਸੀਨੀਅਰ ਸੀਗਾ।
ਉਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਨੂੰ ਜਗ੍ਹਾ ਦਿੱਤੀ ਗਈ, ਮ- ਮੰਦਿਰ ਨੂੰ ਜਗ੍ਹਾ ਦਿੱਤੀ ਗਈ।
ਸੋ ਮੈਂ ਬਹੁਤ ਦੇਰ ਤੋਂ, ਬਹੁਤ ਸਾਲਾਂ ਤੋਂ ਇਹਨਾਂ ਨੂੰ ਜਾਣਦਾ।
ਅੱਜ ਮੰਦਿਰ ਦਾ ਵਿਕਾਸ ਹੋ ਰਿਹਾ। ਗੁਰਦੁਆਰਾ ਸਾਹਿਬ ਵਾਲਿਆਂ ਨੂੰ ਇਹਨਾਂ ਨੇ ਜਗ੍ਹਾ ਦੇ ਰੋਕ ਲਗਾਈ ਹੈ, ਉਹ ਵੀ ਗੁਰੂ ਚਾਹੇਗਾ ਤੇ ਆਪਾਂ ਉਹ ਵੀ ਦੇਵਾਂਗੇ।
ਬੀਇੰਗ ਏ ਮੈਨ, ਲੀਡਰ ਦੇ ਬਾਅਦ ਚ ਬਣੇ, being a leader, being a councillor, being a parliamentarian, ਉਹ ਬੜੀਆਂ ਗੱਲਾਂ ਜੋਗਿੰਦਰ
ਔਰ ਮੈਂ ਸਮਝਦਾ ਕਿ ਇਸ ਇਲਾਕੇ ਦੇ ਲੋਕ ਜੇ ਵਿਕਾਸ ਨਹੀਂ ਹੋਇਆ ਤੇ ਜਿਹੜੀ ਪੰਜਾਹ ਹਜ਼ਾਰ ਰੁਪਏ ਗਜ ਦੀ ਕਮਰਸ਼ੀਅਲ ਏਰੀਆ ਸੀ, ਅੱਜ ਦੋ ਦੋ ਲੱਖ ਰੁਪਏ ਦੇ ਕਿਉਂ ਲੋਕ ਲੈ ਰਹੇ ਆ?
ਜੋ ਪ੍ਰਧਾਨ ਜਿਹੜੇ ਸਾਡੇ ਡਿਸਟ੍ਰਿਕਟ ਕਾਂਗਰਸ ਕਮੇਟੀ
ਵਿਕਾਸ ਹੋਇਆ ਤੇ ਲੈ ਰਹੇ ਆ। ਨਿਊ ਅੰਮ੍ਰਿਤਸਰ ਦੇ ਲੋਕ ਦੱਸ ਸਕਦੇ ਨੇ ਕਿ ਕਿੰਨਾ ਵਿਕਾਸ ਹੋਇਆ ਇਸ ਇਲਾਕੇ ਦਾ।
ਸੋ ਉਹਨਾਂ ਨੂੰ ਕਾਂਗਰਸ ਕੀ ਇਹਨਾਂ ਨੇ
ਨਵਜੋਤ ਸਿੰਘ ਸਿੱਧੂ ਹੋਣੇ ਦੀ ਕਮੀ ਖਲ ਰਹੀ ਹੈ।
ਹਾਂਜੀ,
ਕੀਤਾ, ਉਹਨਾਂ ਨੂੰ
ਨਵਜੋਤ ਸਿੰਘ ਸਿੱਧੂ ਹੋਣਾ ਦੀ ਕਮੀ ਖਲ ਰਹੀ ਹੈ।
ਨਹੀਂ, ਨਵਜੋਤ ਸਿੰਘ ਸਿੱਧੂ ਜੀ ਮੈਡਮ ਠੀਕ ਨਹੀਂ ਹੈ, ਇਸ ਕਰਕੇ ਨਹੀਂ ਆ ਪਾ ਰਹੇ।
ਜ਼ਿਆਦਾ ਮੇਰੇ ਨਾਲੋਂ ਤਫਸੀਲ ਚ ਜ਼ਿਆਦਾ ਪਤਾ ਸੀ।
ਪਰਿਵਾਰ 'ਚ ਉਹਨਾਂ ਨੂੰ ਬਹੁਤ ਗੰਭੀਰ ਬਿਮਾਰੀ ਹੈ, ਉਸ ਕਰਕੇ ਉਹਨਾਂ ਦਾ ਇਲਾਜ ਕਰਾ ਰਹੇ।
Being a resident of Amritsar, ਜਿੱਦਾਂ ਤੁਸੀਂ ਸਾਰੇ ਹੋ, ਜੇ ਮੈਂ being a resident of Amritsar ਦੀ ਗੱਲ ਕਰਾਂ ਕਿ
ਐਸੇ ਕੋਈ ਗੱਲ ਨਹੀਂ, ਇੱਕ ਦੋ ਦਿਨਾਂ 'ਚ ਉਹ ਆਉਣਗੇ ਔਰ ਇਸ ਆਪਣੇ ਇਲਾਕੇ ਦਾ campaign ਕਰਨਗੇ।
ਕਿੰਨੀ ਵੱਡੀ ਲੀਡ ਨਾਲ ਤੁਹਾਨੂੰ ਲੱਗ ਰਿਹਾ ਕਿ ਔਜਲਾ ਸਾਹਿਬ
ਆਪਾਂ ਇੱਕ
ਪਿਛ- ਪਹਿਲੇ ਦੇ ਨਾਲੋਂ ਅਸੀਂ ਜ਼ਿਆਦਾ ਲੀਡ ਤੋਂ ਜਿੱਤਾਂਗੇ।
ਜਿੱਤਣਗੇ?
ਨੇ ਅੰਮ੍ਰਿਤਸਰ ਲਈ।
ਜੇ ਦੇਖੋ ਤੁਸੀਂ ਲੋਕਾਂ ਦਾ ਪਿਆਰ ਔਰ ਲੋਕਾਂ ਦਾ ਜੋ ਹਜੂਮ ਹੈ, ਤਾਂ ਅੱਜ ਲੋਕ ਦੱਸ ਰਹੇ ਆ, ਨੌਜਵਾਨਾਂ ਦੇ ਵਿੱਚ ਜੋਸ਼ ਹੈ।
ਅੱਜ ਨੌਜਵਾਨਾਂ ਦੇ ਵਿੱਚ ਜੋਸ਼ ਹੈ ਗੁਰਜੀਤ ਸਿੰਘ ਔਜਲਾ ਵਾਸਤੇ, ਕਿਉਂਕਿ ਗੁਰਜੀਤ ਸਿੰਘ ਔਜਲਾ ਨੇ ਹਮੇਸ਼ਾ ਗੁਰੂ ਨਗਰੀ ਦੇ ਵਿਕਾਸ ਵਾਸਤੇ ਕੰਮ ਕੀਤਾ, ਨੌਜਵਾਨਾਂ ਦੀ ਸੋਚ ਵਾਸਤੇ, ਜੋ ਨੌਜਵਾਨਾਂ ਦੀ ਸੋਚ ਸੀ ਉਸ ਨੂੰ ਅੱਗੇ ਲੈ ਕੇ, ਕਿਉਂਕਿ ਖੁਦ ਨੌਜਵਾਨ ਸੀ ਔਰ ਉਹ ਇੱਕ ਗਰਾਊਂਡ ਲੈਵਲ ਦੇ ਲੀਡਰ ਸੀ, ਜਿਨ੍ਹਾਂ ਨੇ ਜ਼ਮੀਨ ਤੋਂ ਉੱਠ ਕੇ, ਕੌਂਸਲਰ ਲੈਵਲ ਤੋਂ ਉੱਠ ਕੇ ਅੱਜ ਮੈਂਬਰ ਆਫ ਪਾਰਲੀਮੈਂਟ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੇ ਵਿੱਚ ਜਾ ਕੇ ਸੱਤਾਂ ਸਾਲਾਂ ਤੋਂ ਉੱਥੇ ਗੁਰੂ ਨਗਰੀ ਦੀ ਗੱਲ ਕਰ ਰਹੇ ਨੇ।
ਜਿੱਤ ਦੀ ਹੈਟ੍ਰਿਕ ਬਣੂਗੀ ਔਜਲਾ ਦੀ?
ਹੰਡਰਡ ਪਰਸੈਂਟ। ਜਿਹਨੂੰ ਮਰਜ਼ੀ ਪੁੱਛ ਲਓ, ਆਮ ਆਦਮੀ ਨੂੰ ਪੁੱਛੋ ਤੁਸੀਂ ਕਿ ਗੁਰਜੀਤ ਸਿੰਘ ਔਜਲਾ ਜਿੱਤ ਰਹੇ ਕਿ ਨਹੀਂ, ਹਰ ਬੰਦਾ ਕਹੇਗਾ ਮੈਂ ਗੁਰਜੀਤ ਔਜਲਾ ਨੂੰ ਵੋਟ ਪਾ ਰਿਹਾ। ਜਿੰਨਾ ਮਰਜ਼ੀ ਲੋਕ ਗਲਤ ਮਲਤ ਰਿਊਮਰ ਫੈਲਾ ਰਹੇ ਨੇ ਜਾਂ ਗਲਤ ਮਲਤ ਵਿਚਾਰ ਬੋਲ ਰਹੇ ਨੇ, ਕੁਝ ਲੋਕਾਂ ਦੇ ਅਸਰ ਹੋਣ ਵਾਲਾ ਨਹੀਂ।
ਜਿਹੜਾ ਜੰਮੂ ਕਟੜਾ
ਸਭ ਨੂੰ ਪਤਾ ਹੈ ਗੁਰਜੀਤ ਸਿੰਘ ਔਜਲਾ ਕਿੰਨਾ ਗੁਰੂ ਨਗਰੀ ਦੇ ਵਾਸਤੇ ਸਮਰਪਿਤ ਹੈ ਔਰ ਗੁਰੂ ਨਗਰੀ ਦਾ ਕੰਮ ਕਰਨ ਵਾਲਾ।
ਖੋਲ੍ਹਣ 'ਚ
ਰੈਲੀ ਦੇ ਵਿੱਚ ਸਾਡੇ ਨਾਲ ਮਹਿਲਾਵਾਂ ਵੀ ਮੌਜੂਦ ਨੇ। ਕਹਿੰਦੇ ਆ ਕਿ ਕੋਈ ਵੀ ਜਿਹੜੀ ਰੈਲੀ ਆ ਉਹ ਮਹਿਲਾ ਸ਼ਕਤੀ ਤੋਂ ਬਿਨਾਂ ਸਫਲ ਨਹੀਂ ਹੁੰਦੀ, ਤੇ ਮਹਿਲਾ ਸ਼ਕਤੀ ਜੇ ਵੇਖਿਆ ਜਾਵੇ ਤੇ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਆ, ਤੇ ਇੱਕ ਐਨਜੀਓ ਨੇ ਜਿਹੜੇ ਔਜਲਾ ਸਾਹਿਬ ਨੂੰ ਜਿਹੜਾ ਆਪਣਾ ਸਮਰਥਨ ਦੇਣ ਆਏ ਨੇ। ਪੰਜਾਬ ਕੇਸਰੀ ਜਗਬਾਣੀ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੀ ਨਾਮ ਤੁਹਾਡਾ ਜੀ ਤੇ ਆਪਣਾ ਕਿਹੜੀ ਐਨਜੀਓ ਤੋਂ?
ਪਹਿਲਾਂ ਤਾਂ ਮੈਂ ਪੰਜਾਬ ਕੇਸਰੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ, ਤੁਸੀਂ ਅੱਜ ਸਾਡੇ ਕੋਲ ਆਏ ਹੋ। ਬਾਕੀ ਸਾਡੀ ਐਨਜੀਓ ਦਾ ਨਾਮ ਜਾਗਰਤੀ ਜੀਵਨ ਵੈਲਫੇਅਰ ਸੁਸਾਇਟੀ ਹੈ, ਮੇਰਾ ਨਾਮ ਜੋਤੀ ਜਤਨ ਹੈ। ਸਾ- ਅਸੀਂ ਜਿਹੜੇ ਵੀ ਕੋਈ ਵੀ ਕੰਮ ਕਰਦੇ ਹਾਂ, ਸਾਡਾ ਔਜਲਾ ਸਾਹਿਬ ਅੱਜ ਤੱਕ ਬਹੁਤ ਸਾਥ ਦਿੰਦੇ ਆ ਔਰ ਇੱਥੋਂ ਦੇ ਜਿਹੜੇ ਪ੍ਰਧਾਨ ਰਿਸ਼ਪਾਲ ਪ੍ਰਧਾਨ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਾਥ ਹੈ। ਔਰ ਮੈਂ ਚਾਹੁੰਦੀ ਹਾਂ ਕਿ ਜਿਹੜੇ ਵੀ ਮੈਂ ਅੱਗੇ ਕੰਮ ਕਰਾਂ, ਮੇਰਾ ਕੋਈ ਵੀ ਐਨਜੀਓ ਦਾ ਕੰਮ, ਕੋਈ ਕਿਸੇ ਗਰੀਬ ਦਾ ਭਲਾ ਕਰਨਾ ਜਾਂ ਕਿਸੇ ਲੜਕੀਆਂ ਨੂੰ ਸਟਿਚਿੰਗ ਸਿਖਾਉਂਦੇ ਹਾਂ, ਅਸੀਂ ਸੈਂਟਰ ਖੋਲ੍ਹਿਆ, ਜਾਂ ਅਸੀਂ ਗਰੀਬ ਬੱਚਿਆਂ ਨੂੰ ਸਟੱਡੀ ਕਰਾਉਂਦੇ ਹਾਂ। ਅਸੀਂ ਤਕਰੀਬਨ ਸੌ ਬੱਚਾ ਜਿਹੜਾ ਸਾਡੇ ਅਸੀਂ ਗੋਦ ਲਿਆ ਆ, ਉਹਨਾਂ ਨੂੰ ਸਟੱਡੀ ਕਰਾਉਂਦੇ ਹਾਂ ਤੇ ਬੀਪੀਐਲ ਫਲੈਟਸ ਆ, ਉਹਨਾਂ ਦੇ ਵਿੱਚ ਸਾਡਾ ਸਕੂਲ ਖੁੱਲਿਆ ਆ। ਮੈਂ ਚਾਹੁੰਦੀ ਹਾਂ ਕਿ ਕਿਸੇ ਵੀ ਕੰਮ ਦੇ ਵਿੱਚ ਕੋਈ ਰੁਕਾਵਟ ਨਾ ਆਵੇ, ਇਸ ਲਈ ਮੈਂ ਚਾਹੁੰਦੀ ਹਾਂ ਕਿ ਅਸੀਂ ਉਸ ਬੰਦੇ ਨੂੰ ਚੁਣੀਏ ਜਿਹੜਾ ਸਾਡਾ ਹਰ ਟਾਈਮ ਹਰ ਵੇਲੇ ਸਾਥ ਦੇਵੇ। ਇਸ ਲਈ ਤੁਹਾਨੂੰ ਸਾਰਿਆਂ ਦੇ ਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਔਜਲਾ ਸਾਹਿਬ ਜੀ ਨੂੰ ਚੁਣੀਏ, ਜੋ ਕਿ ਸਾਡਾ ਹਰ ਵੇਲੇ ਸਾਡਾ ਸਾਥ ਦੇਣ। ਤਾਂ, ਅਹ, ਬਾਕੀ ਸੰਗਤ ਨੂੰ ਇਹੀ ਬੇਨਤੀ ਕਰਾਂਗੇ ਕਿ ਜ਼ਰੂਰ ਉਹਨਾਂ ਦਾ ਸਾਥ ਦੇਣ ਤੇ ਅਸੀਂ ਤੇ ਉਹਨਾਂ ਦੇ ਨਾਲ ਹੀ ਹਾਂ ਹਮੇਸ਼ਾ। Thank you.
ਤੇ ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਵੀ ਨੇ, ਤੁਸੀਂ ਵੀ ਐਨਜੀਓ ਤੋਂ ਜੇ ਕਿਸ ਤਰ੍ਹਾਂ?
ਜੀ, ਅਹ, ਸਾਡੇ ਪ੍ਰੈਜ਼ੀਡੈਂਟ, ਇਹਨਾਂ ਦਾ ਨਾਮ ਹੈਗਾ ਜੋਤੀ ਚਤਰਥ। ਐਜ਼ ਏ ਮੇਰਾ ਨਾਮ ਭੁਪਿੰਦਰਪਾਲ ਕੌਰ, ਐਡ ਐਡਵਾਈਜ਼ਰ ਆ ਮੈਂ ਨਾਲ ਇਹਨਾਂ ਦੇ, ਤੇ ਅਸੀਂ ਇਕੱਠੇ ਹੀ ਕੰਮ ਕਰਦੇ ਹਾਂ।
ਹਾਂਜੀ, ਤੁਹਾਡਾ ਨਾਮ ਕੀ?
ਅੱਜ ਤੋਂ ਨਹੀਂ, ਛੇ ਸੱਤ ਸਾਲ ਤੋਂ ਪਹਿਲਾਂ ਇਹ ਜਿਹੜੀ ਅਹ, ਇਹ ਸੁਸਾਇਟੀ ਸੀ ਚੱਲਦੀ ਪਈ ਆ। ਜਿਵੇਂ ਇਹਦੇ ਵਿੱਚ ਬੱਚੇ ਗੋਦ ਲਏ ਆ, ਬੱਚਿਆਂ ਨੂੰ ਸਿਲਾਈ ਸਿਖਾਉਣੀ, ਸਰਟੀਫਿਕੇਟ ਦੇਣੇ, ਮਸ਼ੀਨਾਂ ਦੇਣੀਆਂ, ਤੇ ਇਹਨਾਂ ਸਾਰਿਆਂ ਦਾ ਜਿਵੇਂ ਰਿਸ਼ਪਾਲ ਸਿੰਘ ਜੀ ਹੈਗੇ ਨੇ, ਔਜਲਾ ਸਾਹਿਬ ਦੇ ਮਦਰ ਵੀ ਪਹਿਲਾਂ ਇੱਕ ਦੋ ਵਾਰੀ ਆਪਣੇ ਨਾਲ ਆਏ ਹੈਗੇ ਇੱਥੇ, ਉਹਨਾਂ ਵੀ ਸਪੋਰਟ ਬੜੀ ਕੀਤੀ ਆ।
ਮਤਲਬ ਤੁਹਾਨੂੰ ਇਹ ਪੂਰੀ ਫੰਡ ਵਗੈਰਾ ਜਿਹੜੀ ਆ ਕੋਈ ਦਿੱਕਤ ਨਹੀਂ ਆਈ?
ਫੰਡ ਦੀ ਦਿੱਕਤ ਕਦੀ ਕਦੀ ਤੇ ਆਉਂਦੀ ਵੀ ਆ ਦਿੱਕਤ, ਕਿਉਂਕਿ ਅਸੀਂ ਆਪਸ ਵਿੱਚ ਹੀ ਸਾਰੇ ਜਣੇ ਇਹਨੂੰ ਸੁਲਝਾ ਲੈਂਦੇ ਆ, ਕਦੀ ਵੀ ਕਿਸੇ ਕੋਲੇ ਨਹੀਂ ਗਏ। ਸੋ ਮੈਂ ਇਹੀ ਰਿਕੁਐਸਟ ਹੈਗੀ ਵੀ ਆਉਣ ਵਾਲੇ ਸਮੇਂ 'ਚ ਇਹ ਅੱਗੇ ਆਉਣ ਤੇ ਇਹ ਸਾਡੀ ਜਿਹੜੀ ਸੰਸਥਾ ਦਾ ਵੀ ਅਹ, ਸਹਿਯੋਗ ਦੇਣ, ਜਿੱਦਾਂ ਅਸੀਂ ਕੰਮ ਕਰਦੇ ਆ। ਲੋਕਡਾਊਨ ਦੇ ਵਿੱਚ ਵੀ ਬਹੁਤ ਕੰਮ ਕੀਤਾ, ਜਿੱਦਾਂ ਰਾਸ਼ਨ, ਲੋਕ ਘਰਾਂ 'ਚ ਬੈਠੇ ਸੀ, ਅਸੀਂ ਤਿੰਨੋਂ ਜਾਣੇ ਗੱਡੀ ਲੈ ਕੇ ਨਿਕਲ ਜਾਂਦੇ ਸੀ ਰਾਸ਼ਨ ਵੰਡਣ ਵਾਸਤੇ।
ਫਿਰ ਵੈਕਸੀਨੇਸ਼ਨ ਦਾ ਵੀ ਕੰਮ ਅਸੀਂ ਘੱਟ ਤੋਂ ਘੱਟ ਇੱਥੇ ਸੱਤ ਅੱਠ ਕੈਂਪ ਜਿਹੜੇ ਲਗਵਾਏ ਸੀਗੇ।
ਨਹੀਂ, ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਔਜਲਾ ਸਾਹਿਬ ਦਾ ਇਹਦੇ ਵਿੱਚ ਕੀ ਯੋਗਦਾਨ ਸੀ?
ਤੇ ਔਜਲਾ ਸਾਹਿਬ ਦਾ ਯੋਗਦਾਨ ਇਹੀ ਹੈਗਾ ਕਿ ਉਹਨਾਂ ਨੇ ਜਿੱਦਾਂ ਜਿੱਦਾਂ ਵੀ ਉਹਨਾਂ ਨੂੰ ਮੌਕਾ ਮਿਲਦਾ ਰਿਹਾ ਵਾ, ਉਹਨਾਂ ਨੇ ਸਾਡਾ ਸਾਥ ਜਿਹੜਾ ਵਾ ਉਹ ਦਿੱਤਾ ਆ। ਉਹ ਆਪ ਤੇ ਨਹੀਂ ਕਈ ਵਾਰ ਆ ਸਕਦੇ ਸੀ, ਉਹਨਾਂ ਦੇ ਮਦਰ ਆਂਦੇ ਸੀਗੇ, ਉਹ ਵਧੀਆ ਐਪਰੀਸ਼ੀਏਟ ਕਰਦੇ ਸੀ ਸਾਡੇ ਨਾਲ ਆਣ ਕੇ। ਅਗਾਂਹ ਤੋਂ ਵੀ ਇਹੀ ਕਹਿੰਦੇ ਕਿ ਚਲੋ ਚੁਣਨਾ ਚਾਹੀਦਾ ਉਹਨਾਂ ਨੂੰ, ਵਧੀਆ ਇਨਸਾਨ ਹੈਗੇ ਨੇ ਤੇ ਸੋਚਦੇ ਨੇ ਆਪਣੀ।
ਜਦੋਂ ਅਸੀਂ ਸਕੂਲ ਸਟਾਰਟ ਕੀਤਾ ਸੀ, ਉਦੋਂ ਔਜਲਾ ਸਾਹਿਬ ਨੇ ਸਾਨੂੰ ਕਮਰੇ ਲੈ ਕੇ ਦਵਾਏ ਸੀ, ਤਦ ਹੀ ਅਸੀਂ ਸਕੂਲ ਸਟਾਰਟ ਕੀਤਾ ਸੀ।
ਹਾਂਜੀ।
ਤੇ
ਸਿੱਧੂ ਸਾਹਿਬ ਨੇ ਔਰ ਔਜਲਾ।
ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜੀ ਭਰਵੀਂ ਰੈਲੀ ਹੋ ਰਹੀ ਹੈ, ਇਹਦੇ ਵਿੱਚ ਨੌਜਵਾਨਾਂ ਦਾ, ਮਹਿਲਾਵਾਂ ਦਾ ਤੇ ਆਮ ਲੋਕਾਂ ਦੇ, ਇੱਥੋਂ ਦੇ ਲੋਕਾਂ ਦਾ ਅਹ, ਕਾਫੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਇੰਨੀ ਗਰਮੀ ਦੇ ਵਿੱਚ ਵੀ ਉਹ ਲਗਭਗ ਦੋ ਘੰਟੇ ਤੋਂ ਇੱਥੇ ਬੈਠੇ ਹੋਏ ਨੇ ਔਰ ਉਹ ਇੱਕੋ ਹੀ ਆਵਾਜ਼ 'ਚ ਕਹਿ ਰਹੇ ਨੇ ਕਿ ਅਸੀਂ ਔਜਲਾ ਸਾਹਿਬ ਨੂੰ ਹੀ ਚੁਣਨਾ ਚਾਹੁੰਦੇ ਹਾਂ, ਕਿਉਂਕਿ ਔਜਲਾ ਹੀ ਉਹ ਚਾਹੁੰਦੇ ਕਿ ਸਾਡੇ ਚੰਗੇ ਨੇਤਾ ਨੇ। ਉਹਨਾਂ ਨੇ ਜਿਸ ਤਰ੍ਹਾਂ ਦੋ ਵਾਰੀ ਕਮਾਨ ਸੰਭਾਲੀ ਆ, ਉਸੇ ਤਰ੍ਹਾਂ ਹੀ ਉਹ ਤੀਸਰੀ ਵਾਰੀ ਵੀ ਉਮੀਦ ਕਰਦੇ ਨੇ ਕਿ ਉਹੀ ਇੱਥੇ ਅੰਮ੍ਰਿਤਸਰ ਦੇ ਸੰਸਦ ਬਣ ਕੇ ਆਉਣ ਤੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨ।
ਮੇਰੇ ਵੀਰ ਥੋੜਾ ਥੋੜਾ ਥੋੜਾ।